ਸਰ, ਮੇਰਾ ਇੱਕ ਪੰਦਰਾਂ ਕੁ ਲੱਖ ਦਾ ਨਾ ਜਿਹੜਾ home loan ਆ, ਉਹ ਮੈਂ ਪ੍ਰੀਪੇ ਕਰਨਾ ਹੈ। ਸਰ, ਪੰਦਰਾਂ ਲੱਖ ਪੇ ਕਰਨ ਤੋਂ ਬਾਅਦ ਤੁਹਾਡੀ ਜਿਹੜੀ ਈਐਮਆਈ ਉਹ ਪੰਤਾਲੀ ਹਜ਼ਾਰ ਤੋਂ ਅਠੱਤੀ ਹਜ਼ਾਰ ਹੋ ਜਾਏਗੀ। ਚਲੋ, ਥੋੜਾ ਪ੍ਰੈਸ਼ਰ ਤਾਂ ਘਟੇਗਾ ਤੁਹਾਡੇ ਤੋਂ। ਇਹਦੇ ਨਾਲ ਕਿੰਨਾ ਕੁ ਫਾਇਦਾ ਹੋ ਜਾਏਗਾ? ਤੁਹਾਡਾ ਜੇ ਪੂਰਾ ਬਾਈ ਲੱਖ ਰੁਪਇਆ ਬਚੇਗਾ। ਵੈਸੇ ਜੇ ਬੁਰਾ ਨਾ ਮੰਨੋ, ਇਸ ਤੋਂ ਬੈਟਰ ਆਪਸ਼ਨ ਦੇਵਾਂ? ਹਾਂਜੀ ਹਾਂਜੀ ਜ਼ਰੂਰ। ਤੁਸੀਂ ਈਐਮਆਈ ਦੀ ਜਗ੍ਹਾ ਨਾ ਆਪਣਾ ਟੈਨਿਓਰ ਘਟਾ ਲਓ। ਪੰਦਰਾਂ ਲੱਖ ਦੀ ਪ੍ਰੀਪੇਮੈਂਟ ਕਰਨ ਦੇ ਨਾਲ ਤੁਹਾਡਾ ਜਿਹੜਾ ਲੋਨ ਆ, ਉਹ ਗਿਆਰਾਂ ਸਾਲ ਪਹਿਲਾਂ ਖਤਮ ਹੋ ਜਾਏਗਾ। ਓਕੇ, ਤੇ ਇਹਦੇ ਵਿੱਚ ਕਿੰਨਾ ਕੁ ਵਿਆਜ ਬਚਦਾ ਹੈ? ਇਸ ਕੇਸ ਦੇ ਵਿੱਚ ਤੁਹਾਡਾ ਜਿਹੜਾ ਉਹ ਵੀਹ ਲੱਖ ਰੁਪਏ ਬਚੇਗਾ। ਇਹ ਤਾਂ ਫਿਰ ਘਾਟੇ ਦਾ ਸੌਦਾ ਆ, ਬੈਟਰ ਆਪਸ਼ਨ ਕਿੱਦਾਂ ਬਣਿਆ? ਹੁਣ ਜੀ ਥੋੜਾ ਧਿਆਨ ਨਾਲ ਸੋਚੋ, ਪਹਿਲੇ ਕੇਸ 'ਚ ਜਿਹੜਾ ਤੁਹਾਡਾ ਬਾਈ ਲੱਖ ਰੁਪਏ ਬਚ ਰਿਹਾ ਹੈ, ਉਹ ਵੀਹ ਸਾਲਾਂ 'ਚ ਬਚ ਰਿਹਾ ਹੈ। ਇਨਫਲੇਸ਼ਨ ਐਡ ਕਰਨ ਤੋਂ ਬਾਅਦ ਉਹਦੀ ਤਾਂ ਵੈਲਿਊ ਸਾਰੀ ਸਾਢੇ ਦਸ ਲੱਖ ਰੁਪਏ ਰਹਿ ਗਈ। ਤੇ ਦੂਜੇ ਕੇਸ ਦੇ ਵਿੱਚ ਜਿਹੜਾ ਤੁਹਾਡਾ ਵੀਹ ਲੱਖ ਰੁਪਏ ਬਚ ਰਿਹਾ, ਉਹ ਬਚ ਹੀ ਸਿਰਫ ਸਾਰੇ ਗਿਆਰਾਂ ਸਾਲਾਂ 'ਚ ਰਿਹਾ ਤੇ ਉਸ ਦੀ ਇਨਫਲੇਸ਼ਨ ਐਡਜਸਟ ਕਰਨ ਤੋਂ ਬਾਅਦ ਸਾਢੇ ਚੌਦਾਂ ਲੱਖ ਰੁਪਏ ਵੈਲਿਊ ਬਣਦੀ ਹੈ। ਹੁਣ ਰੀਅਲ ਸੈਂਸ, ਮਤਲਬ ਰਿਐਲਿਟੀ ਦੇ ਹਿਸਾਬ ਨਾਲ ਦੇਖੋ ਤਾਂ ਦੂਜੇ ਕੇਸ ਦੇ ਵਿੱਚ ਤੁਹਾਡਾ ਚਾਰ ਸਾਢੇ ਚਾਰ ਲੱਖ ਦਾ ਫਾਇਦਾ ਹੋ ਰਿਹਾ ਹੈ। ਚਲੋ ਸ਼ੁਕਰ ਹੈ, ਕੋਈ ਤਾਂ ਹੈ ਜੋ ਲੋਕਾਂ ਦੀ ਰੀਲ ਦੇ ਵਿੱਚ ਨਹੀਂ, ਰੀਅਲ ਦੇ ਵਿੱਚ ਵੀ ਹੈਲਪ ਕਰ ਰਿਹਾ ਹੈ। ਦੇਖੋ ਜੀ, ਤੁਹਾਡੇ ਤੋਂ ਹੀ ਸਿੱਖਿਆ। ਤੇ ਹਾਂ ਭਾਈ, ਜਿਹਨੇ ਵੀ ਹਜੇ ਤੱਕ bekifaayati Punjabi ਨੂੰ ਫੋਲੋ ਨਹੀਂ ਕੀਤਾ, ਕਰ ਲਓ, ਚੰਗੇ ਰਹੋਗੇ, ਫ੍ਰੀ ਤਾਂ ਹੈ।